ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਕਿਵੇਂ ਹੋ ਸਾਰੇ? ਠੀਕ ਹੋ, ਤੰਦਰੁਸਤ ਹੋ? ਉਮੀਦ ਆ ਤੁਸੀਂ ਸਾਰੇ ਠੀਕ ਹੀ ਹੋਵੋਗੇ, ਗਰਮੀ ਤੋਂ ਬਚੇ ਹੋਏ ਹੋਵੋਗੇ। ਲਓ ਜੀ, ਇੱਥੇ ਹੋ ਗਿਆ ਸੀਗਾ ਸ਼ਾਮ ਦਾ ਟਾਈਮ। ਜਿਸ ਦਿਨ ਲਾਈਟ ਨਹੀਂ ਆਈ ਸੀ, ਉਸ ਦਿਨ ਦੀ ਵੀਡੀਓ ਇਹ ਵਿੱਚ ਐਡ ਕੀਤੀ ਹੋਈ ਹੈ ਨਾ।
ਪਤਾ ਨਹੀਂ ਹੈਗੇ ਲੈਣ।
ਅਤੇ ਇਸ ਦਿਨ ਲਾਈਟ ਨਹੀਂ ਆਈ ਸੀ, ਇਹ ਸ਼ਾਮ ਦੇ ਸੀਗੇ ਤਕਰੀਬਨ 6 ਵੱਜ ਗਏ ਸੀਗੇ।
ਲਓ ਜੀ, ਆਪਾਂ ਘਰ ਲੱਗੇ ਹੋਏ ਆਂਗੇ ਇੰਟਰਲੋਕ ਕਰਨ। ਲੈਣ ਵਾਲਾ ਇਹਨਾਂ ਦਾ ਸੂਟ ਆ ਇਹ। ਮੈਂ ਥੋੜ੍ਹੀ ਜਿਹੀ ਵੀਡੀਓ ਵੀ ਬਣਾਉਂਗੀ ਇਹਦੀ, ਸ਼ੇਅਰ ਕਰੂੰਗੀ ਤੁਹਾਡੇ ਨਾਲ ਕਿੱਦਾਂ ਦਾ ਆਪਾਂ ਨੇ ਡਿਜ਼ਾਈਨ ਬਣਾਇਆ। ਦੱਸਿਓ ਤੁਸੀਂ ਕਮੈਂਟ ਕਰਕੇ ਕਿੱਦਾਂ ਦਾ ਲੱਗਿਆ।
ਹਾਂਜੀ, ਇਹ ਆਪਾਂ ਕੀਤੀ ਆ ਡਿਜ਼ਾਈਨਿੰਗ ਪ੍ਰਿੰਟ ਸੂਟ 'ਤੇ। ਤੁਸੀਂ ਵੀ ਦੱਸਿਓ ਕਮੈਂਟ ਕਰਕੇ ਤੁਹਾਨੂੰ ਕਿੱਦਾਂ ਦੀ ਲੱਗੀ। ਜਿਵੇਂ ਇਹ ਹੈਗਾ ਪ੍ਰਿੰਟ ਵਾਲਾ, ਯਾਨੀ ਕਿ ਪ੍ਰਿੰਟ ਵਾਲੀ ਸ਼ਰਟ ਸੀਗੀ ਅਤੇ ਪਲੇਨ ਇਹਦੇ ਨਾਲ ਸੀਗੀ ਬੋਟਮ ਔਰੇਂਜ ਕਲਰ ਦੀ, ਲਾਈਟ ਔਰੇਂਜ ਹੈ ਨਾ। ਪੱਲੇ 'ਤੇ ਦੇਖੋ ਇੱਦਾਂ ਆਪਾਂ ਨੇ ਪੈਚ ਲਗਾਤਾ ਸੀ, ਆਲੇ ਦੁਆਲੇ ਲੈਸ, ਇੱਧਰੋਂ ਗਲੇ ਦੇ ਉੱਤੇ ਛੋਟਾ ਜਿਹਾ ਪੈਚ ਕੱਟ ਕੇ ਲਗਾਤਾ, ਆਲੇ ਦੁਆਲੇ ਲੈਸ ਲਗਾਤੀ ਸੀ। ਬਾਹਾਂ ਕਰੀਆਂ ਸੀ ਇਹਨਾਂ ਦੀ ਕਫ ਵਾਲੀਆਂ ਹੈ ਨਾ। ਜਿਵੇਂ ਅੱਗੇ ਆਪਣੀ ਪੁਰਾਣੀ, ਯਾਨੀ ਕਿ ਆਪਣੀਆਂ ਬੇਬੀਆਂ, ਦਾਦੀਆਂ, ਪੜਦਾਦੀਆਂ ਪਾਉਂਦੀਆਂ ਸੀ, ਉਸ ਤਰ੍ਹਾਂ ਦਾ ਟਰੈਂਡ ਚੱਲਿਆ ਜਿਵੇਂ ਹੁਣ। ਅਤੇ ਉਵੇਂ ਇਹਦੀਆਂ ਬਾਜੂ ਕੀਤੀਆਂ ਸੀਗੀਆਂ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ। ਅਤੇ ਇੱਥੇ ਮੈਂ
ਲਓ ਜੀ, ਲਾਈਟ ਆਉਣ ਸਾਰ ਆਪਾਂ ਨੇ ਲੈ ਲਿਆ ਪੂਰਾ ਪੂਰਾ ਲਾਹਾ। ਮੈਂ ਕਿਹਾ ਕਰ ਲਈਏ ਜਿਹੜਾ ਕੰਮ ਕਰ ਹੁੰਦਾ, ਭੰਗ ਕੱਢ ਦਈਏ ਸਵੇਰ ਦਾ, ਹਨਾ। ਤੇ ਦੋ ਸੂਟਾਂ ਦੀ ਇੰਟਰਲੋਕ ਕਰਨ ਵਾਲੀ ਸੀ, ਪੀਕੋ ਬਣੇ ਛੱਡਣ ਵਾਲੀਆਂ, ਉਹ ਵੀ ਕਰ ਦਈਏ ਹੁਣ ਆਪਾਂ, ਤੇ ਫੇਰ ਹੀ ਹੋਰ ਕੰਮ ਕਰਾਂਗੇ। ਪਹਿਲਾਂ ਮਸ਼ੀਨ ਨੂੰ ਤੇਲ ਦਿੱਤਾ, ਕਿਉਂਕਿ ਮਸ਼ੀਨ ਨਾ ਬਹੁਤ ਘੱਟ ਚਲਾਈ ਹੈ, ਹੁਣ ਚਲਾਈ ਨਹੀਂ ਕਿੰਨਾ ਟਾਈਮ ਹੋ ਗਿਆ। ਇਹਨਾਂ ਨੂੰ ਤੇਲ ਤੂਲ ਦੇ ਕੇ ਰੱਖਿਆ 2 ਮਿੰਟ, ਚਲੋ ਇਹਨੇ ਤੇਲ ਤੂਲ ਦਿੱਤਾ ਜਾਊਗਾ।
ਹਾਂਜੀ, ਇੱਥੇ ਜਿਹੜੇ ਆਪਣੇ ਸੂਟ ਸੀ ਉਹ ਆਪਾਂ ਨੇ ਕਰਤੇ ਸੀ ਇੰਟਰਲੋਕ। ਅਤੇ ਇਹ ਸੀਗੀਆਂ ਚੁੰਨੀਆਂ ਹੈ ਨਾ, ਤਕਰੀਬਨ 3 ਤੋਂ 4 ਚੁੰਨੀਆਂ ਸੀਗੀਆਂ ਪੀਕੋ ਕਰਨ ਵਾਲੀਆਂ ਪਈਆਂ ਸੀ। ਅਤੇ ਇੱਥੇ ਮੈਂ ਲੱਗੀ ਸੀ ਉਹਨਾਂ ਦੀ ਬਸ ਪੀਕੋ ਕਰਨ ਚੁੰਨੀਆਂ 'ਤੇ ਹੈ ਨਾ। ਅਤੇ ਬਹੁਤ ਦਿਨਾਂ ਬਾਅਦ ਚਲਾਈ ਸੀ ਮਸ਼ੀਨ, ਥੋੜ੍ਹਾ ਜਿਹਾ ਤੇਲ ਵਗੈਰਾ ਦੇ ਕੇ ਇਹਨੂੰ ਅੱਧਾ ਪੌਣਾ ਘੰਟਾ ਮੈਂ ਰੱਖਿਆ ਸੀਗਾ। ਮੈਂ ਕਿਹਾ ਹੈ ਨਾ ਤੇਲ ਸਾਰੇ ਜਿਹੜੇ ਇਹਦੇ ਪੁਰਜੇ ਨੇ ਸਾਰਿਆਂ ਦੇ ਵਿੱਚ ਆ ਜੂ ਤਾਂ ਮਸ਼ੀਨ ਹੈ ਨਾ ਵਧੀਆ ਚੱਲਦੀ ਹੈ। ਨਾ ਵਰਤੋਂ ਕਰਨ ਕਰਕੇ ਨਾ ਵਿਚਾਰੀ ਖੜ੍ਹੀ ਸੀ ਅਤੇ ਤੇਲ ਬਿਨਾਂ ਨਾ ਬਿਲਕੁਲ ਰੁੱਖੇ ਜਿਹੇ ਸੰਦ ਹੋਏ ਪਏ ਸੀਗੇ ਇਹਦੇ। ਅਤੇ ਹੁਣ ਇੱਥੇ ਬਹੁਤ ਸੋਹਣੀ ਚੱਲ ਪਈ ਸੀਗੀ। ਅਤੇ ਲਓ ਜੀ, ਇੱਥੇ ਹੋ ਗਈ ਆਪਣੇ ਨੈਕਸਟ ਮਾਰਨਿੰਗ ਦੀ ਵੀਡੀਓ ਆ ਗਈ ਇਹ। ਅਤੇ ਇੱਥੇ ਬਣਾ ਰਹੇ ਸੀਗੇ ਯਾਨੀ ਸਬਜ਼ੀ, ਸਬਜ਼ੀ ਨਹੀਂ, ਥੋੜ੍ਹੇ ਜਿਹਾ ਨਾ ਦੁੱਧ ਖਰਾਬ ਹੋਇਆ ਸੀ ਅਤੇ ਥੋੜ੍ਹਾ ਜਿਹਾ ਯਾਨੀ ਕਿ ਨਾ ਸੀਗਾ ਆਪਣੇ ਕੋਲ ਦੁੱਧ ਜਿਹੜਾ ਖਰਾਬ ਹੋ ਗਿਆ ਸੀ, ਅਤੇ ਉਹਦਾ ਨਾ ਥੋੜ੍ਹਾ ਜਿਹਾ ਆਪਾਂ ਨੇ ਯਾਨੀ ਕਿ ਨਿੰਬੂ ਵਗੈਰਾ ਪਾ ਕੇ ਉਹਦਾ ਪਨੀਰ ਬਣਾ ਲਿਆ ਸੀਗਾ। ਅਤੇ ਮੈਂ ਕਿਹਾ ਚਲੋ ਉਹਦੀ ਸਬਜ਼ੀ ਬਣਾ ਲੈਂਦੇ ਹਾਂ। ਅਤੇ ਇੱਥੇ ਲੱਗੇ ਹੋਏ ਸੀਗੇ ਤੜਕਾ ਲਗਾਉਣ, ਬੇਟੀ ਲੱਗੀ ਹੋਈ ਸੀਗੀ ਇਹ ਤੜਕਾ ਲਗਾਉਣ, ਪਿਆਜ਼ ਅਤੇ ਟਮਾਟਰ ਪਾ ਕੇ, ਨਮਕ ਮਿਰਚ ਪਾ ਕੇ, ਵੀ ਚਲੋ ਹੈ ਨਾ ਨਾਲੇ ਤਾਂ ਆਪਣੇ ਉਹ ਦੁੱਧ ਖਰਾਬ ਨਹੀਂ ਜਾਊਗਾ, ਨਾਲੇ ਵੀ ਜੇ ਆਪਾਂ ਉਹਦਾ ਦਹੀਂ ਜਮਾਉਂਦੇ ਥੋੜ੍ਹਾ ਜਿਹਾ ਕੜੱਤਣ ਜਿਹੀ 'ਚ ਹੋ ਜਾਂਦਾ ਕਈ ਵਾਰੀ ਦਹੀਂ।
ਤੇ ਜੀ ਜਾਗ ਲਗਾਉਂਦੇ ਹਾਂ। ਮੈਂ ਕਿਹਾ ਚਲੋ ਅੱਜ ਥੋੜ੍ਹੀ ਜਿਹੀ ਭੁਰਜੀ ਜਿਹੀ ਬਣਾ ਲੈਂਦੇ ਹਾਂ ਪਨੀਰ ਦੀ, ਹੈ ਨਾ। ਥੋੜ੍ਹਾ ਜਿਹਾ ਉਹਨੂੰ ਪਾੜ ਲਿਆ ਸੀ, ਤਕਰੀਬਨ ਹੈਗਾ ਸੀ ਉਹ 1.5 ਕੁ ਗਲਾਸ ਦੁੱਧ ਦਾ ਸੀਗਾ, ਕੋਈ ਜ਼ਿਆਦਾ ਨਹੀਂ ਹੈਗਾ ਸੀਗਾ। ਅਤੇ ਇਹ ਦੇਖੋ ਇੰਨਾ ਕੁ ਸੀਗਾ ਆਪਣਾ ਪਨੀਰ, ਪਰ ਇਹਦੀ ਭੁਰਜੀ ਬਹੁਤ ਵਧੀਆ ਟੇਸਟੀ ਬਣੀ ਸੀ, ਕਿਉਂਕਿ ਥੋੜ੍ਹਾ ਸੀ, ਥੋੜ੍ਹਾ ਹੋਣ ਕਰਕੇ ਨਾ ਵਧੀਆ ਟੇਸਟੀ ਬਣੀ ਸੀ। ਲਓ ਜੀ, ਭੁਰਜੀ ਹੋ ਗਈ ਸੀ ਤਿਆਰ। ਅਤੇ ਇੱਧਰ ਦੇਖੋ, ਨਾਲ ਤਾਂ ਮੈਂ ਸਾਰੇ ਸੁਬਾਹ ਸੁਬਾਹ ਧੋਤੇ ਸੀ ਕੱਪੜੇ। ਤਕਰੀਬਨ ਇੱਥੇ ਸੁਬਾਹ ਦੇ ਵੱਜੇ ਸੀਗੇ 9, 9, 9:30 ਦਾ ਟਾਈਮ ਸੀਗਾ, ਕੱਪੜੇ ਧੋਤੇ ਸੀਗੇ ਸਾਰੇ। ਅਤੇ ਇੱਥੇ ਦੇਖੋ ਫਰਸ਼ ਆਪਣਾ, ਹੈ ਨਾ, ਕੱਚਾ ਵਿਹੜਾ ਸੀ ਜਿਹੜਾ ਆਪਣਾ, ਫਰਸ਼ ਚਿਣਤਾ ਉੱਥੇ। ਅਤੇ ਲਓ ਜੀ, ਇੱਥੇ ਹੋ ਗਿਆ ਸੀਗਾ ਦੁਪਹਿਰ ਦਾ ਟਾਈਮ, ਮੈਂ ਲੱਗੀ ਹੋਈ ਸੀ ਸਟਿਚਿੰਗ ਕਰਨ। ਅਤੇ ਬਾਹਰਲਾ ਵਿਹੜੇ ਦਾ ਸੱਚੀ ਇੰਨਾ ਇੰਨਾ ਜ਼ਿਆਦਾ ਬੁਰਾ ਹਾਲ ਸੀ, ਅਤੇ ਪਰ ਹੁਣ ਹੈ ਨਾ ਇੱਟਾਂ ਚਿਣ ਕੇ ਥੋੜ੍ਹਾ ਜਿਹਾ ਮਿੱਟੀ ਦਾ ਉਹ ਹੋ ਗਿਆ ਵੀ, ਯਾਨੀ ਕਿ ਮਿੱਟੀ ਹੋਣੋਂ ਹਟ ਗਈ ਹੈ ਨਾ, ਅੰਦਰ ਘੱਟ ਗਈ ਬਹੁਤ ਜ਼ਿਆਦਾ। ਪਰ ਹੁਣ ਹੈ ਨਾ ਇੱਕ ਦੋ ਦਿਨ ਠਹਿਰ ਕੇ ਫਿਰ ਉਹਦੇ ਉੱਪਰ ਆਪਾਂ ਜਿਹੜਾ ਘੋਲ ਯਾਨੀ ਸੀਮੈਂਟ ਵਗੈਰਾ ਪਾਵਾਂਗੇ। ਪਾਪਾ ਜੀ ਕਹਿੰਦੇ ਨਾ ਥੋੜ੍ਹਾ ਜਿਹਾ ਪਾਣੀ ਛਿੜਕ ਕੇ ਵੀ ਇਹਨੂੰ ਹੈ ਨਾ ਦੁਰਮਟ ਨਾਲ ਦੱਬਿਆ ਜਾਊਗਾ ਤਾਂ ਫਿਰ ਇਹ ਇੱਕਸਾਰ ਹੋ ਜੂ। ਕਈ ਵਾਰ ਕਿਤੋਂ ਉੱਚੀਆਂ ਨੀਵੀਆਂ ਹੋਈਆਂ ਨਾ ਸਹੀ ਹੋ ਜਾਣਗੀਆਂ। ਅਤੇ ਲਓ ਜੀ, ਇੱਥੇ ਸੀਗਾ ਦੁਪਹਿਰ ਦਾ ਟਾਈਮ, ਮੈਂ ਲੱਗ ਗਈ ਸੀਗੀ ਸਟਿਚਿੰਗ ਕਰਨ, ਨਾਲ ਨਾਲ ਮੈਂ ਟੀਵੀ ਦੇਖ ਰਹੀ ਸੀਗੀ। ਪਤਾ ਨਹੀਂ ਸ਼ਾਇਦ ਕਿਹੜਾ ਸੀਰੀਅਲ ਚੱਲ ਰਿਹਾ ਸੀ। ਮੈਨੂੰ ਜ਼ਿਆਦਾ ਨਹੀਂ ਦੇਖਣ ਦੀ ਆਦਤ ਹੈਗੀ, ਬਸ ਮੈਂ ਤਾਂ ਸੁਣੀ ਸੁਣੀ ਜਾਂਦੀ ਹਾਂ। ਕੋਈ ਸੀਨ ਹੋਵੇ ਜਿਹੜਾ ਮੈਂ ਮਾੜਾ ਜਿਹਾ ਅੱਖ ਚੱਕ ਕੇ ਦੇਖ ਲਾਂ, ਨਹੀਂ ਮੇਰੀ ਆਦਤ ਨਹੀਂ ਹੈਗੀ ਮੈਂ ਬੈਠੀ ਅੱਖ ਟਿਕਾ ਕੇ ਟੀਵੀ ਵੱਲ ਦੇਖੀ ਜਾਵਾਂ ਨਾ, ਇੱਦਾਂ ਮੇਰੀ ਆਦਤ ਨਹੀਂ ਹੈਗੀ। ਅਤੇ ਪਰ ਮੈਨੂੰ ਇਹ ਕਿਸੇ ਦੀ ਆਦਤ ਚੰਗੀ ਵੀ ਨਹੀਂ ਲੱਗਦੀ, ਜਿਵੇਂ ਬੱਚੇ ਨੇ ਨਾ ਕਈ ਵਾਰੀ ਦੇਖੀ ਜਾਣ, ਮੈਨੂੰ ਉਹਨਾਂ ਦੀ ਆਦਤ ਚੰਗੀ ਲੱਗਦੀ। ਮੈਂ ਕਹਿੰਦੀ ਹਾਂ ਮਾੜੀ ਮੋਟੀ ਅੱਖ ਤੁਸੀਂ ਹਟਾਇਆ ਕਰੋ ਇਹ ਤੋਂ, ਹੈ ਨਾ, ਵੀ ਥੋੜ੍ਹਾ ਮੋਟਾ ਅੱਖ ਝਪਕਿਆ ਕਰੋ, ਹੈ ਨਾ। ਆਹ ਦੇਖੋ, ਮੈਂ ਮਾੜਾ ਜਿਹਾ ਬਸ ਟੀਵੀ ਵੱਲ ਦੇਖ ਲਿਆ ਅਤੇ ਨਾਲ ਆਪਦਾ ਕੰਮ ਕਰਨ ਲੱਗ ਗਿਆ। ਦੇਖੋ ਇੱਧਰ ਨੂਰ ਦੀਆਂ ਹਰਕਤਾਂ, ਇਹ ਨਾ ਮਸ਼ੀਨ ਦੇ ਉੱਪਰ ਦੀ ਇੱਦਾਂ ਟੱਪਦੀ ਫਿਰਦੀ ਰਹਿੰਦੀ ਹੈ ਜਦੋਂ ਮੈਂ ਸਿਲਾਈ ਕਰਦੀ ਹਾਂ ਇੱਥੇ ਬੈਠ ਕੇ ਨਾ। ਅਤੇ ਛਾਲ ਮਾਰੀ ਇਹ ਉੱਧਰ ਚਲੇ ਜਾਂਦੀ ਹੈ, ਛਾਲ ਮਾਰੀ ਉੱਧਰ ਚਲੇ ਜਾਂਦੀ। ਇੱਥੇ ਦੁਪਹਿਰਾਂ ਦਾ ਟਾਈਮ ਸੀ, ਇੰਨਾ ਤੰਗ ਕਰ ਰੱਖਿਆ ਸੀ ਇਹਨੇ ਨਾ, ਇੱਧਰਲਾ ਗੇਟ 'ਚੋਂ ਨਿਕਲਦੀ ਸੀ, ਉੱਧਰਲੇ ਗੇਟ 'ਚ ਵੜਦੀ ਸੀਗੀ ਇਹ। ਅਤੇ ਹੁਣ ਇਹ ਲੈ ਆਈ ਸੀ ਤਰਬੂਜ। ਹਾਂ ਦੇਖੋ, ਇੱਦਾਂ ਟਪੂਸੀਆਂ ਮਾਰਦੀ ਹੈ ਮੇਰੀ ਮਸ਼ੀਨ ਉੱਪਰ ਦੀ, ਬਿਲਕੁਲ ਵੀ ਨਹੀਂ ਡਰਦੀ ਇਹ ਛਾਲਾਂ ਮਾਰਨ ਲੱਗੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸਵਾਗਤ ਹੈ ਤੁਹਾਡਾ ਨੂਰ ਫੈਮਿਲੀ ਵਲੌਗ ਚੈਨਲ ਤੇ। ਦੁਪਹਿਰ ਦਾ ਟਾਈਮ ਹੋ ਗਿਆ ਜੀ, ਤਕਰੀਬਨ 1 ਵੱਜ ਗਏ ਨੇ। ਆਪਾਂ ਵਲੌਗ ਸ਼ੁਰੂ ਕਰਨ ਲੱਗੇ ਹਾਂ। ਮੈਂ ਸਿਲਾਈ ਕਰ ਰਹੀ ਸੀ ਕੱਪੜੇ ਤੇ ਇੱਧਰ ਨੂਰ ਤੇ ਉਹਦੀ ਵੱਡੀ ਦੀਦੀ ਲੱਗੀਆਂ ਹੋਈਆਂ ਤਰਬੂਜ ਕੱਟਣ। ਦੇਖੋ ਦੋਨੇ ਜਣੀਆਂ ਕਦੇ ਨਾ ਲੈ ਕੇ ਤਰਬੂਜ ਇੱਧਰਲੇ ਬੈੱਡ ਤੇ ਚਲੇ ਜਾਂਦੇ, ਕਦੇ ਉੱਧਰ ਚਲੇ, ਮਸ਼ੀਨ ਦੇ ਉੱਪਰ ਦੀ ਟੱਪਦੀ ਫਿਰੀ ਜਾਂਦੀ ਹੈਗੀ ਇਹ। ਤੇ ਮੈਂ ਕਿਹਾ ਹੁਣ ਇਹਨੂੰ ਕੱਟ ਕੇ ਦੇ, ਇਹਨੇ ਖਾਣਾ ਹੁਣ ਛੇਤੀ ਖਾਣਾ। ਇੱਦਾਂ ਦੂਜਿਆਂ ਲੋਟ ਕੱਟਣਾ ਸੀ, ਫਾੜੀਆਂ ਕੱਢ ਦੇ ਅੱਡ, ਪਾਪੇ ਨੂੰ ਪਾ ਕੇ ਦੇ ਪਲੇਟ ਦੇ ਵਿੱਚ। ਲਓ ਜੀ ਦੇਖੋ, ਨੂਰ ਖਾ ਰਹੀ ਹੈ ਤਰਬੂਜ। ਮੈਨੂੰ ਵੀ ਦੇ ਦੇ ਨੂਰ। ਕਦੋਂ ਦੀ ਇਹਨੇ ਕਾਹਲ ਮਚਾਈ ਪਈ ਆ, ਕਹਿੰਦੀ ਪਹਿਲਾਂ ਮੈਨੂੰ ਦਵੋ ਖਾਣ ਨੂੰ, ਛੇਤੀ ਛੇਤੀ ਕੱਟ ਕੇ ਦਵੋ ਇਹਨੂੰ। ਹੁਣ ਪਹਿਲਾਂ ਫਾੜੀਆਂ ਨਹੀਂ ਕੱਟਣ ਦਿੱਤੀਆਂ, ਪਹਿਲਾਂ ਆਪ ਚੱਕ ਕੇ ਬੈਠ ਗਈ ਇਹ।
ਦੇ ਦਿਓ ਭਾਈ। ਕਿੰਨੀਆਂ ਛੁੱਟੀਆਂ ਰਹਿ ਗਈਆਂ ਨੂਰ ਤੇਰੀਆਂ? ਇੰਨੀਆਂ ਕੁ? ਦੇਖੋ ਜੀ, ਕਹਿੰਦੀ ਇੰਨੀਆਂ ਕੁ ਛੁੱਟੀਆਂ ਰਹਿ ਗਈਆਂ। ਕਿੰਨੀਆਂ ਮਿਲੀਆਂ ਸੀ? ਇੰਨੀਆਂ ਮਿਲੀਆਂ ਸੀ। ਇੰਨੀਆਂ 'ਚ ਹੁਣ ਕਿੰਨੀਆਂ ਕੁ ਰਹਿ ਗਈਆਂ? ਹੁਣ ਇੰਨੀਆਂ ਕੁ ਰਹਿ ਗਈਆਂ। ਤੇ ਕੰਮ ਕਿੰਨਾ ਪਿਆ? ਕੰਮ ਇੰਨਾ ਪਿਆ। ਤੇ ਉਹ ਕਦੋਂ ਹੋਊਗਾ? ਅੱਜ ਹੋਊਗਾ। ਹੈ, ਇੰਨੇ ਦਿਨਾਂ ਦਾ ਹੋਇਆ ਨਹੀਂ ਤੇ ਅੱਜ ਕੰਮ ਹੋਊਗਾ। ਦੇਖੋ ਜੀ ਨੂਰ ਦਾ, ਇਹਨੂੰ ਅਸੀਂ ਐਂ ਕਹਿ ਕੇ ਕੰਮ ਕਰਾ ਰਹੇ ਵੀ ਤੇਰੀ ਇੱਕ ਛੁੱਟੀ ਰਹਿ ਗਈ, ਤੇਰੀਆਂ ਦੋ ਛੁੱਟੀਆਂ ਰਹਿ ਗਈਆਂ, ਫਿਰ ਕੰਮ ਕਰਦੀ ਆ ਇਹ। ਸਾਰਾ ਕੁਛ ਹੀ ਭੁੱਲ ਗਈ ਘਰੇ ਰਹਿ ਕੇ, ਹਨਾ ਨੂਰ? ਆ ਜਾਓ ਜੀ, ਤੁਸੀਂ ਵੀ ਖਾ ਲਓ ਤਰਬੂਜ ਸਾਰੇ ਜਾਣੇ, ਠੰਡਾ ਠੰਡਾ। ਦੇਖੋ ਦੇਖੋ ਕਿਵੇਂ ਕਰਦਾ ਨੂਰ। ਪਾਪੇ ਨੂੰ ਦੇ ਤੋਂ ਪਹਿਲਾਂ ਫੜੀ ਅੱਠ। ਕੀ ਕੌਣ ਦੇ ਕੇ ਆਊਗਾ? ਤੂੰ ਦਿਆ, ਤੁਸੀਂ ਦਿਓ ਜਾ ਕੇ। ਚਲੋ ਜੀ, ਇਹ ਕੀ ਹੋ ਰਿਹਾ? ਇਹ ਕੀ ਕਰਦੀਆਂ?
ਅੱਜ ਪਾਪਾ ਨੂੰ ਆ ਦੇ ਜੀ।
ਹੂੰ।
ਪਾਪਾ ਨੂੰ ਆ ਦੇ ਜੀ।
ਅੱਛਾ, ਤੂੰ ਕਿਹੜਾ ਖਾਣਾ ਫਿਰ? ਤੂੰ ਉਹ ਆਏ ਨਹੀਂ ਕਰਦੇ ਹੁੰਦੇ ਹੈਗੇ।
ਉਹ ਫਿਰ ਨਾ ਖਾ।
ਸਾਰਾ ਖਾਏਗਾ? ਇੰਨੀ ਭੁੱਖ ਲੱਗੀ ਆ ਤੈਨੂੰ? ਹੁਣ ਤੂੰ ਦਾਲ ਖਾ ਕੇ ਹਟਿਆ ਪਹਿਲਾਂ, ਚਨਾ ਦਾਲ। ਪਹਿਲਾਂ ਮੈਂਗੋ ਖਾਧਾ, ਹੁਣ ਤੂੰ ਤਰਬੂਜ, ਹਲੇ ਤਾਂ ਹੋਰ ਖਾਣਾ। ਹਾਂਜੀ, ਦੁਪਹਿਰ ਦਾ ਹੋ ਗਿਆ ਟਾਈਮ, 3 ਵੱਜ ਗਏ। ਮੈਨੂੰ ਮਸ਼ੀਨ 'ਤੇ ਕੰਮ ਕਰਦੀ ਕਰਦੀ ਨੂੰ। ਮੈਂ ਕਿਹਾ ਚਾਹ ਸੀ, ਚਲੋ ਆਪਾਂ ਠਹਿਰ ਕੇ ਬਣਾਉਂਦੇ ਹਾਂ, ਕਿਉਂਕਿ ਪਹਿਲਾਂ ਵਾਲੀ ਚਾਹ ਨਾ ਤਕਰੀਬਨ 11:30 ਵਜੇ ਪੀਤੀ ਸੀ। ਅਤੇ ਬਸ ਆਪਾਂ ਹੁਣ ਬਣਾਉਂਦੇ ਹਾਂ ਚਾਹ। ਅਤੇ ਇਹ ਮੈਂ ਸ਼ਰਟ ਕਰਤੀ ਕੰਪਲੀਟ, ਅਤੇ ਸ਼ਰਟ ਸਿਲਾਈ ਹੋ ਗਈ, ਬਸ ਇਹਦਾ ਤਰਪਾਈ ਦਾ ਰਹਿੰਦਾ ਕੰਮ। ਅਤੇ ਹੁਣ ਆਪਾਂ ਕਰਾਂਗੇ ਹੋਰ ਕੋਈ ਸੂਟ ਦੀ ਕਟਿੰਗ। ਮੇਰੀ ਸਲਾਹ 'ਚ ਮੈਂ ਆਪਣਾ ਸੂਟ ਕਟਿੰਗ ਕਰ ਲਾਂ, ਕਸਟਮਰ ਦੇ ਆਪਾਂ ਫੇਰ ਕਰਾਂਗੇ।
ਘੰਟਾ ਲਿਆ ਵਿੱਚ।
ਤੈਨੂੰ ਵੀ ਲਿਆਵਾਂ ਵਿੱਚ? ਲਓ ਜੀ, ਉਹ ਨੂਰ ਆ, ਕਹਿੰਦੇ ਮੈਨੂੰ ਵੀ ਲਿਆਓ ਵਿੱਚ। ਦੇਖੋ ਇਹਨੇ ਖੇਡਾਂ ਕਿਵੇਂ ਚੱਲ ਰੱਖੀਆਂ ਨੇ। ਹੈਲੋ ਹਾਏ ਕਰ ਫਿਰ ਚੰਗਾ।
ਹੈਲੋ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਹਿ ਦਾਂ ਕਹੀਂ। ਲਓ ਜੀ, ਅੱਜ ਤਾਂ ਆਪਣਾ ਨੂਰ ਵੀ ਨੰਬਰ ਲੈ ਗਿਆ। ਨੂਰ ਦੀ ਮੰਨ ਲਓ ਜੀ। ਸਤਿ ਸ਼੍ਰੀ ਅਕਾਲ ਸਾਰੇ ਜਾਣੇ। ਅਤੇ ਆਪਾਂ ਬਣਾਉਣੇ ਆ ਚਾਹ ਹੁਣ ਬੱਚਿਆਂ ਲਈ, ਅਤੇ ਪਾਪਾ ਜੀ ਹਜੇ ਸੋ ਰਹੇ ਨੇ। ਚਲੋ ਆਪਾਂ ਚਾਹ ਵਗੈਰਾ ਰੱਖ ਦਈਏ, ਫਿਰ ਮਿਲਦੇ ਤੁਹਾਨੂੰ। ਲਓ ਜੀ, ਚਾਹ ਆਪਣੀ ਬਣ ਕੇ ਹੋ ਚੁੱਕੀ ਹੈ ਤਿਆਰ। ਦੁਪਹਿਰ ਦਾ ਟਾਈਮ ਆ ਇਹ, 3 ਵੱਜ ਗਏ। ਦੁਪਹਿਰ ਦੀ ਚਾਹ ਬਣ ਗਈ ਆਪਣੀ ਅਤੇ ਆਪਾਂ ਹੁਣ ਇਹਨੂੰ ਪਾ ਲਈਏ ਕੱਪਾਂ ਦੇ ਵਿੱਚ, ਪਾ ਕੇ ਦੇ ਆਈਏ ਪਾਪਾ ਜੀ ਨੂੰ ਚਾਹ। ਬੱਚੇ ਆਪਣੀ ਕਰ ਰਹੇ ਨੇ ਅੰਦਰ ਸਟੱਡੀ।
ਹਾਂਜੀ, ਮੈਂ ਇਹ ਚਾਹ ਨਾ ਪਹਿਲਾਂ ਵੱਡੇ ਭਾਂਡੇ ਦੇ ਵਿੱਚ ਕੱਢ ਲੈਂਦੀ ਹਾਂ, ਤਾਂ ਕਿ ਮੈਨੂੰ ਨਾ ਕੱਪਾਂ 'ਚ ਪਾਉਣੀ ਸੌਖੀ ਰਹਿੰਦੀ ਹੈ, ਵੀ ਡੁੱਲਦੀ ਨਹੀਂ ਹੈਗੀ। ਅਤੇ ਇਹ ਮੇਰੀ ਆਦਤ ਲਾ ਲਓ ਚਾਹੇ, ਅਤੇ ਮੈਂ ਇਹ ਹਮੇਸ਼ਾ ਇੱਦਾਂ ਹੀ ਕਰਦੀ ਹੈਗੀ ਵੀ ਇੱਦਾਂ ਹੀ ਪਾ ਕੇ ਵੱਡੇ ਬਰਤਨ ਦੇ ਵਿੱਚ ਪਾ ਲੈਂਦੀ ਹੈਗੀ। ਅਤੇ ਮਾਈਂਡ ਨਾ ਕਰਿਓ ਡੋਲੂ ਦਾ, ਸਾਡੇ ਦਾ ਕੁੰਡਾ ਹੈ ਨਹੀਂ ਟੁੱਟਿਆ ਹੋਇਆ, ਅਤੇ ਪਰ ਮੈਂ ਇਹਨੂੰ ਇੱਦਾਂ ਹੀ ਜੱਗ ਵਾਂਗੂ ਯੂਜ਼ ਕਰ ਲੈਂਦੀ ਹਾਂ ਇਹਦਾ। ਹਾਂਜੀ, ਬੱਚਿਆਂ ਦੀ ਆ ਗਈ ਡਿਮਾਂਡ, ਕਹਿੰਦੇ ਵੀ ਦੁਪਹਿਰ ਦੀ ਰੋਟੀ ਅਸੀਂ ਕੋਈ ਸਬਜ਼ੀ ਨਹੀਂ ਲੈਣੀ, ਕੁਛ ਨਹੀਂ ਲੈਣਾ, ਵੀ ਸਾਨੂੰ ਸਿਰਫ ਚਾਹ ਨਾਲ ਨਮਕ ਮਿਰਚ ਲਾ ਕੇ ਦਿਓ ਰੋਟੀ 'ਤੇ। ਅਤੇ ਵੈਸੇ ਨਮਕ ਮਿਰਚ ਲਾਈ ਹੋਈ ਰੋਟੀ ਟੇਸਟੀ ਲੱਗਦੀ ਆ। ਚਲੋ ਜੀ, ਆਪਾਂ ਰੋਟੀ 'ਤੇ ਲਾ ਲਈਏ ਨਮਕ ਮਿਰਚ। ਜਦੋਂ ਕੋਈ ਆਪਣੇ ਕੋਲ ਸਬਜ਼ੀ ਨਾ ਹੋਵੇ, ਆਪਸ਼ਨਲ ਆ ਇਹ, ਅਤੇ ਵਧੀਆ ਲੱਗਦੀ ਹੈਗੀ। ਦਹੀਂ ਪਿਆ ਸੀ, ਪਰ ਬੱਚੇ ਕਹਿੰਦੇ ਸਾਨੂੰ ਨਮਕ ਮਿਰਚ ਲਾ ਕੇ ਦੇ ਦਿਓ, ਅਤੇ ਅਸੀਂ ਦਹੀਂ ਨਾਲ ਉੱਦਾਂ ਹੀ ਖਾ ਲੈਣੀ ਆ। ਇੱਕ ਵਾਰੀ ਮੈਂ ਕਿਹਾ ਦੁਬਾਰੇ ਗਰਮ ਕਰਦਾ, ਗਰਮ ਗਰਮ ਰੋਟੀ 'ਤੇ ਨਾ ਲੂਣ ਮਿਰਚ ਵਧੀਆ ਲੱਗਦਾ। ਮੈਂ ਆਉਣੀ ਆ ਇਹਦੇ ਕੋਲੇ। ਗਰਮੀ ਨੇ ਨਾ ਸੱਚੀ ਅੱਤ ਕਰਾਈ ਪਈ ਹੈ ਇੰਨੀ ਜ਼ਿਆਦਾ ਕਿਚਨ 'ਚ ਤਾਂ ਸਾਡੇ ਬਹੁਤ ਜ਼ਿਆਦਾ ਗਰਮੀ। ਗਰਮੀ ਨੇ ਨਾ ਸੱਚੀ ਅੱਤ ਕਰਾਈ ਪਈ ਹੈ ਇੰਨੀ ਜ਼ਿਆਦਾ ਕਿਚਨ 'ਚ ਤਾਂ ਸਾਡੇ ਬਹੁਤ ਜ਼ਿਆਦਾ ਗਰਮੀ ਆ। ਦੇਖੋ, ਇੱਧਰੋਂ ਨਾ ਬਿਲਕੁਲ ਧੁੱਪ ਪੈ ਜਾਂਦੀ ਸਿੱਧੀ। ਜੇ ਮੈਂ ਹਾਂ ਯਾਨੀ ਕਿ ਜਿਹੜੀਆਂ ਆਪਣੀਆਂ ਹੁੰਦੀਆਂ ਖਿੜਕੀਆਂ ਖੋਲ੍ਹੀਆਂ ਹੋਣ ਨਾ, ਅਤੇ ਜਮਾਂ ਸਿੱਧੀ ਧੁੱਪ ਹੁੰਦੀ ਹੈਗੀ ਅੰਦਰ ਨੂੰ, ਖੜ੍ਹਿਆ ਨਹੀਂ ਜਾਂਦਾ ਇੱਥੇ ਬਿਲਕੁਲ ਵੀ। ਚਲੋ ਜੀ, ਨਮਕ ਮਿਰਚ ਲਾ ਲਿਆ, ਆਪਾਂ ਦੇ ਦਈਏ ਬੱਚਿਆਂ ਨੂੰ ਹੁਣ। ਹਾਂਜੀ, ਥੋੜ੍ਹਾ ਜਿਹਾ ਆਪਾਂ ਪਾ ਲੈਂਦੇ ਹਾਂ ਦਹੀਂ।
ਹਾਂਜੀ, ਹੁਣ ਆਪਾਂ ਲੈ ਕੇ ਚੱਲਦੇ ਹਾਂ ਰੋਟੀ ਬੱਚਿਆਂ ਕੋਲ।
ਕਰ ਲੈ।
ਖਾਓ ਰੋਟੀ। ਲਓ ਜੀ, ਨੂਰ ਦੇਖੋ, ਨੂਰ ਆਪਣਾ ਕਰ ਰਿਹਾ ਸਟੱਡੀ। ਦੇਖੋ ਇਹਦੀਆਂ ਖੇਡਾਂ ਢੋ ਤੇ ਕਿਵੇਂ ਰੱਖੀਆਂ ਹੋਈਆਂ ਨੇ। ਵੱਡੀ ਬੇਟੀ ਪੜ੍ਹਾ ਰਹੀ ਸੀ ਇਹਨੂੰ, ਮੈਂ ਲੱਗੀ ਹੋਈ ਸੀਗੀ ਕੱਪੜੇ ਸਿਲਾਈ ਕਰਨ। ਇੰਨੀ ਜ਼ਿਆਦਾ ਗਰਮੀ ਹੈ ਨਾ, ਬੁਰਾ ਹਾਲ ਆ ਅੱਜ ਤਾਂ।
34। ਮੈਂ ਵੀ ਆ ਗਿਆ।
ਇਹ ਨਿਕਲਣਗੇ ਬਸ। ਲਓ ਜੀ, ਆਪਾਂ ਲੱਗੇ ਰੋਟੀ ਖਾਣ, ਬੱਚਿਆਂ ਨੂੰ ਖਵਾ ਦਈਏ।
ਮੰਮਾ, ਮੰਮਾ, ਅੱਜ ਮੈਨੂੰ ਕੁੱਤੀ ਬਾਰੇ ਦੀ।
ਕੁਲਫੀ ਦਵਾਵਾਂ ਤੈਨੂੰ ਅੱਜ? ਤੇਰੇ ਪਾਪਾ ਕਹਿੰਦੇ ਲੈ ਕੇ ਨਹੀਂ ਦੇਣੀ। ਰਾਤ ਲੈ ਕੇ ਦਏ ਸੀ ਪਤਾ ਆਈਸਕ੍ਰੀਮ ਉਹ।
ਫੋਨ ਵਾਲੋਂ ਵਿੱਚ ਉਹ ਪਾਇਆ ਹੋਇਆ।
ਰੋਟੀ ਖਾ ਲਓ ਪਹਿਲਾਂ, ਫਿਰ ਆਓ।
ਹਾਂਜੀ, ਆਪਾਂ ਆਪਣੇ ਬਲੌਗ ਦਾ ਇੱਥੇ ਐਂਡ ਕਰਦੇ ਹਾਂ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਚੈਨਲ 'ਤੇ ਫਸਟ ਟਾਈਮ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।